ਅੱਜ ਅਸੀਂ ਜਿੱਤੇ ਵੇ ਹਾਂ ਤੇ ਜਿੱਤੇ ਵੇ ਕਿਸੇ ਤੇ ਕੋਈ ਗੁੱਸਾ ਨਹੀਂ ਕਰਦੇ ਹੁੰਦੇ। ਆਪਦੇ ਬਾਪੂ ਬੇਬੇ ਨੂੰ ਯਾਦ ਕਰਦਾ ਮੈਂ। ਲਵ you ਬਾਪੂ, ਲਵ you ਬੇਬੇ, ਲਵ you ਮਾਸੀ, ਲਵ you Tony ਬਾਤਿਸ਼ ਭਾਈ, ਲਵ you Deep ਬਾਈ। ਬਸ ਇੰਨਾ ਹੀ ਕਹਿਣਾ।
ਬਾਈ ਨੇ ਉਹ ਨਾਮ ਲਿਆ ਤੇ ਹਰ ਐਕਟਰ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਇਹ ਦਿਨ ਆਵੇ। ਮੈਨੂੰ ਬਹੁਤ ਸਾਲ ਹੋ ਗਏ ਸੀ, 15 ਸਾਲ ਹੋ ਗਏ ਸੀ ਪਿਛਲੇ ਮਝੈਲ ਵੇਲੇ ਮੈਨੂੰ ਬਹੁਤ ਪਿਆਰ ਮਿਲਿਆ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੀ, ਹਮੇਸ਼ਾ ਹੀ ਮਿਲਿਆ, ਪਰ ਇੱਕ ਹੁੰਦਾ ਹੈ ਨਾ, ਜਿਵੇਂ ਆਪਾਂ ਟ੍ਰੇਲਰ ਜਦੋਂ ਲਾਂਚ ਕੀਤਾ ਸੀ ਉਦੋਂ ਨਹੀਂ ਸੀ ਸੋਚਿਆ ਕਿ ਅਸੀਂ ਜਦੋਂ daaro super hit ਵੀ ਹੋ ਜੂਗੀ ਤੇ ਅਸੀਂ ਇੱਥੇ ਫਿਰ ਸਕਸੈਸ ਪਾਰਟੀ ਕਰਾਂਗੇ ਜਾਂ ਅਸੀਂ ਪ੍ਰੀਮੀਅਰ ਕਰਾਂਗੇ। ਸੋ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਹ ਦਿਨ ਨਸੀਬ ਹੋਇਆ। ਹਰ ਕਲਾਕਾਰ ਇਹ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਐਸਾ ਦਿਨ ਆਵੇ ਔਰ ਸਾਡੇ ਵਰਗੇ ਥੋੜ੍ਹਾ ਜਿਹਾ ਵੱਧ ਭਾਵੁਕ ਨੇ, ਇਸ ਕਰਕੇ ਟਾਈਮ ਬਹੁਤ ਲੱਗ ਗਿਆ, ਪਰ ਮੈਂ ਫੇਰ ਵੀ ਸ਼ੁਕਰਗੁਜ਼ਾਰ ਹਾਂ ਕਿ ਕੋਈ ਗੱਲ ਨਹੀਂ, ਕਈ ਵਾਰੀ ਦੇਰ ਹੋ ਜਾਂਦੀ ਆ, ਦਿਨ ਪਰਮਾਤਮਾ ਜ਼ਰੂਰ ਤੁਹਾਨੂੰ ਦਿਖਾਉਂਦਾ, ਤੁਸੀਂ ਲੱਗੇ ਰਹੋ। ਮੈਂ ਲੱਗੀ ਰਹੀ ਔਰ ਮੈਂ kableone ਦਾ ਬਹੁਤ thanks ਕਰਦੀ ਹਾਂ। ਸੁਮਿਤ ਭਾਜੀ ਹੋਰਾਂ ਨੇ ਜਿਸ ਤਰੀਕੇ ਨਾਲ daaro ਨੂੰ ਪ੍ਰਮੋਟ ਕੀਤਾ, ਬਹੁਤ ਦਿਲ ਜਾਨ ਲਾ ਕੇ ਜਿਸ ਤਰੀਕੇ ਨਾਲ ਅਸੀਂ ਬਣਾਈ, ਸੁਮਿਤ ਸਰ ਹੋਰਾਂ ਨੇ, ਉਹਨਾਂ ਦੀ ਪੂਰੀ ਟੀਮ ਨੇ ਜਿਸ ਤਰੀਕੇ ਨਾਲ ਰਿਲੀਜ਼ ਕੀਤੀ, ਇਹ ਬਹੁਤ ਵੱਡੀ ਗੱਲ ਸੀ ਔਰ ਸਾਡੇ ਸਾਰਿਆਂ ਦੀ ਮਿਹਨਤ ਰੰਗ ਲੈ ਕੇ ਆਈ ਹੈ। ਔਰ ਮੇਰੇ ਨਾਲ ਦੇ ਸਾਰੇ ਕੋ ਆਰਟਿਸਟ ਬੈਠੇ ਨੇ। ਜੇ ਮੈਂ ਚੰਗਾ ਪਰਫੋਰਮ ਕਰ ਪਾਈ, ਸਭ ਨੂੰ ਚੰਗਾ ਲੱਗਿਆ, ਤਾਂ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਮੈਂ ਤੁਹਾਡੇ ਸਾਰਿਆਂ ਕਰਕੇ ਹੀ ਪਰਫੋਰਮ ਕਰ ਪਾਈ। So thank you so much. Media ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰਿਆਂ ਨੇ ਹਮੇਸ਼ਾ ਪਿਆਰ ਦਿੱਤਾ। ਮੈਂ ਜਿਸ ਵੇਲੇ ਇਸ ਫੀਲਡ 'ਚ ਆਈ ਸੀ ਤਾਂ ਅੱਜ ਕੱਲ੍ਹ ਤਾਂ ਪੇਡ ਹੋ ਗਿਆ ਸਾਰਾ ਕੁਛ, ਬਹੁਤ ਵੱਡੇ ਵੱਡੇ ਨਿਊਜ਼ ਪੇਪਰਸ, ਇੰਗਲਿਸ਼ ਨਿਊਜ਼ ਪੇਪਰਸ ਦੇ ਵਿੱਚ ਮੇਰੇ ਬਹੁਤ ਵੱਡੇ ਵੱਡੇ ਆਰਟੀਕਲਸ ਆਏ ਸੀ। ਤਾਂ ਮੈਨੂੰ ਲੱਗਦਾ ਕਿ ਇਸ ਕਰਕੇ ਤੁਸੀਂ ਸਾਰੇ ਵੀ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੋ ਤੇ ਮੇਰਾ ਬਣਦਾ ਕਿ ਮੈਂ ਤੁਹਾਨੂੰ thank you ਕਵਾਂ। ਸੋ ਅੱਜ ਉਹ ਦਿਨ ਆਇਆ, ਮੈਂ ਤੁਹਾਨੂੰ ਸਾਰਿਆਂ ਨੂੰ ਵੀ ਸ਼ੁਕਰੀਆ ਕਹਿੰਦੀ ਹਾਂ ਔਰ ਸਭ ਤੋਂ ਵੱਡਾ ਸ਼ੁਕਰਾਨਾ ਪਰਮਾਤਮਾ ਦਾ, ਤੇ ਇਹ ਦਿਨ ਅੱਜ ਆਇਆ ਤੇ ਵਾਹਿਗੁਰੂ ਆਉਂਦੇ ਹੀ ਰਹਿਣ। Thank you so much.
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੁਸੀਂ ਮੇਰੇ ਭਰਾ ਹੋ। ਸਾਰੀ ਪ੍ਰੈਸ ਆ ਜਿਹੜੀ, ਵੈਸੇ ਤਾਂ ਸਾਰੇ ਪੰਜਾਬ ਦੀ ਪ੍ਰੈਸ ਹੀ ਮੇਰੀ ਦੋਸਤ ਆ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਈਏ, ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਤੱਕ। ਪਰ ਮੈਂ ਮੋਹਾਲੀ ਰਹਿਣਾ, ਇਸ ਕਰਕੇ ਮੋਹਾਲੀ ਦੀ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਆ ਮੇਰੇ ਕੈਰੀਅਰ ਦੇ ਵਿੱਚ। ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਇਹ ਕੋਈ ਮੈਂ ਤੁਹਾਨੂੰ ਇੱਦਾਂ ਪ੍ਰਸ਼ੰਸਾ ਨਹੀਂ ਕਰ ਰਿਹਾ, ਕਿਉਂਕਿ ਜਿੰਨਾ ਮੋਹਾਲੀ ਦੀ ਪ੍ਰੈਸ ਨੇ ਮੈਨੂੰ ਫੁਟੇਜ ਦਿੱਤੀ ਆ, ਮੈਂ ਨਹੀਂ ਕਦੇ ਵੀ ਇੱਦਾਂ ਦਾ ਕੁਝ ਸੋਚਿਆ ਸੀਗਾ। ਸਾਰੇ ਚੈਨਲ, ਸਾਰੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ।